ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਮੇਰੇ ਕੋਲ ਇੱਕ ਟੋਕਰੀ ਦੇ ਵਿੱਚ ਹੈ ਗ੍ਰੀਨ ਗ੍ਰੀਨ ਚਨੇ, ਜਿਹਨੂੰ ਕਿ ਆਪਾਂ ਠੇਠ ਪੰਜਾਬੀ ਦੇ ਵਿੱਚ ਛੋਲੂਆ ਕਹਿ ਦਿੰਨੇ ਆ, ਹਰੇ ਛੋਲੇ ਕਹਿ ਦਿੰਨੇ ਆ। ਤੇ ਇਹ ਆਪਣੇ ਕੋਲੇ ਕੱਢਿਆ ਕਢਾਇਆ ਛੋਲੂਆ, ਜਿਹਦੀ ਕਿ ਆਪਾਂ ਬਣਾਵਾਂਗੇ ਸਬਜ਼ੀ। ਸਬਜ਼ੀ ਬਣਾਉਣ ਵਾਸਤੇ ਇੱਥੇ ਆਪਾਂ ਲਿਆ ਦੋ ਸੌ ਗ੍ਰਾਮ ਛੋਲੂਆ। ਇਹਨੂੰ ਆਪਾਂ ਹੁਣ ਵਾਸ਼ ਕਰਕੇ ਇੱਕ ਸਾਈਡ ਤੇ ਰੱਖ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਲਏ ਹੈਗੇ ਦੋ ਤਿੰਨ ਪਿਆਜ਼, ਤੇ ਨਾਲ ਹੀ ਆਪਾਂ ਲਵਾਂਗੇ ਦੋ ਟਮਾਟਰ, ਤੇ ਇਸ ਤੋਂ ਬਾਅਦ ਆਪਾਂ ਲਵਾਂਗੇ ਦੋ ਟੁਕੜੇ ਅਦਰਕ ਦੇ, ਤੇ ਇੱਕ ਗੰਢੀ ਹੈ ਜਿਹੜੀ ਛੋਟੀ ਜਿਹੀ ਲਵਾਂਗੇ ਆਪਾਂ ਲਸਣ ਦੀ। ਇਹ ਸਾਰੇ ਮਿਕਸਚਰ ਨੂੰ ਆਪਾਂ ਮਿਕਸ ਕਰਕੇ, ਕਟਿੰਗ ਕਰਕੇ, ਵਾਸ਼ ਕਰਕੇ ਇਹਦਾ ਇੱਕ ਜੱਗ ਦੇ ਵਿੱਚ ਪਾ ਕੇ ਆਪਾਂ ਬਣਾਵਾਂਗੇ ਮਸਾਲਾ। ਜਿੰਨੀ ਦੇਰ ਆਪਣਾ ਮਸਾਲਾ ਬਣਦਾ, ਉਨੀ ਦੇਰ ਦੇ ਵਿੱਚ ਆਪਾਂ ਇੱਧਰ ਇੱਕ ਪਾਸੇ ਰੱਖ ਲਿਆ ਕੁੱਕਰ। ਕੁੱਕਰ ਦੇ ਵਿੱਚ ਪਾਇਆ ਆਪਾਂ ਇੱਕ ਕੜਛੀ ਸਰ੍ਹੋਂ ਦਾ ਤੇਲ। ਤੁਸੀਂ ਇੱਥੇ ਕੜਾਹੀ ਵੀ ਲੈ ਸਕਦੇ ਹੋ, ਮੈਂ ਕੁੱਕਰ ਲਿਆ। ਕੁੱਕਰ ਦੇ ਵਿੱਚ ਤੇਲ ਗਰਮ ਕਰਕੇ ਉਹਦੇ ਵਿੱਚ ਮੈਂ ਦੋ ਪਿੰਚ ਪਾਈ ਹੈਗੀ ਹਿੰਗ। ਹਿੰਗ ਹੈ ਜਿਹੜੀ ਇਸ ਦੇ ਵਿੱਚ ਪਾਉਣੀ ਬਹੁਤ ਜ਼ਰੂਰੀ ਹੈਗੀ। ਤੇ ਇੱਕ ਚਮਚਾ ਪਾਇਆ ਆਪਾਂ ਜੀਰੇ ਦਾ। ਤੇ ਉਹ ਜਿਹੜਾ ਮਸਾਲਾ ਸੀ ਆਪਾਂ ਪਿਆਜ਼, ਅਦਰਕ, ਲਸਣ ਤੇ ਟਮਾਟਰ, ਉਹਨੂੰ ਗ੍ਰਾਈਂਡ ਕਰਕੇ ਆਪਾਂ ਜੱਗ ਦੇ ਵਿੱਚ ਤੇ ਉਸ ਤੋਂ ਬਾਅਦ ਆਪਾਂ ਕੁੱਕਰ ਦੇ ਵਿੱਚ ਪਾ ਲਿਆ ਗਾ। ਮਸਾਲਾ ਭੁੱਜਣ ਦੇ ਨਾਲ ਨਾਲ ਹੀ ਆਪਾਂ ਆਲੂਆਂ ਦੀ ਕਟਿੰਗ ਕਰ ਲੈਣੀ ਆ। ਆਲੂ ਹੈ ਜਿਹੜੇ ਆਪਾਂ ਤਿੰਨ ਲਏ ਨੇ, ਦੋ ਵੱਡੇ ਇੱਕ ਛੋਟੇ, ਤੇ ਇੱਕੋ ਸਾਈਜ਼ 'ਚ ਆਪਾਂ ਕੱਟ ਲਾਂਗੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਨਮਕ, ਮਿਰਚ ਤੇ ਹਲਦੀ, ਤੇ ਆਪਾਂ ਪਾਵਾਂਗੇ ਜੀਰਾ ਪਾਊਡਰ। ਇੱਕ ਚਮਚਾ ਨਮਕ ਦਾ ਪਾਇਆ, ਅੱਧਾ ਚਮਚਾ ਮਿਰਚਾਂ ਦਾ ਤੇ ਅੱਧਾ ਚਮਚੀ ਆਪਾਂ ਹਲਦੀ ਦਾ ਪਾਇਆ ਹੈਗਾ, ਤੇ ਅੱਧੇ ਤੋਂ ਅੱਧਾ ਥੋੜ੍ਹਾ ਜਿਹਾ ਵੀ ਆਪਾਂ ਪਾਇਆ ਹੈਗਾ ਜੀਰਾ ਪਾਊਡਰ। ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਕੇ ਭੁੰਨ ਲੈਣਾ ਹੈਗਾ। ਜਿੰਨੀ ਦੇਰ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਨਹੀਂ ਜਾਂਦਾ, ਉਨੀ ਦੇਰ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਹਿਲਾਉਂਦੇ ਰਵਾਂਗੇ ਕੜਛੀ ਮਾਰ ਕੇ। ਤੇ ਮਸਾਲਾ ਜਿਹੜਾ ਆਪਾਂ ਚੰਗੀ ਤਰ੍ਹਾਂ ਭੁੰਨਣਾ, ਮਸਾਲੇ ਦੇ ਸਿਰ 'ਤੇ ਹੀ ਆਪਣੀ ਸਾਰੀ ਸਬਜ਼ੀ ਨੇ ਬਣ ਕੇ ਤਿਆਰ ਹੋਣਾ ਹੈਗਾ। ਜਿੰਨੀ ਦੇਰ ਆਪਣਾ ਮਸਾਲਾ ਨਹੀਂ ਭੁੱਜਦਾ, ਉਨੀ ਦੇਰ ਆਪਾਂ ਸਬਜ਼ੀ ਇਹਦੇ ਵਿੱਚ ਕੁਛ ਵੀ ਐਡ ਨਹੀਂ ਕਰ ਸਕਦੇਗੇ। ਤੇ ਮਸਾਲਾ ਤਕਰੀਬਨ ਤਕਰੀਬਨ ਹੁਣ ਆਪਣਾ ਭੁੱਜਣਾ ਸ਼ੁਰੂ ਹੋ ਚੁੱਕਿਆ। ਦੇਖੋ ਤੇਲ ਹੈ ਜਿਹੜਾ ਉਹਨੇ ਛੱਡਣਾ ਸ਼ੁਰੂ ਕਰਤਾ, ਕਲਰ ਵੀ ਦੇਖੋ ਕਿੰਨਾ ਸੋਹਣਾ ਬਣ ਕੇ ਆਇਆ, ਚੇਂਜ ਹੋ ਚੁੱਕਿਆ ਬਿਲਕੁਲ ਕਲਰ ਮਸਾਲੇ ਦਾ। ਤੇ ਇਸੇ ਤਰ੍ਹਾਂ ਹੀ ਹੁਣ ਆਪਣਾ ਜਿਹੜਾ ਮਸਾਲਾ ਹੈ ਦੋ ਕੁ ਮਿੰਟ ਹੋਰ ਆਪਾਂ ਭੁੰਨਾਂਗੇ ਤਾਂ ਕਿ ਜਿਹੜਾ ਚੰਗੀ ਤਰ੍ਹਾਂ ਰੜ ਜੇ ਜਾਵੇ ਮਸਾਲਾ। ਜਦੋਂ ਆਪਣਾ ਮਸਾਲਾ ਹੈ ਚੰਗੀ ਤਰ੍ਹਾਂ ਬਣ ਕੇ ਰੜ ਗਿਆ, ਫਿਰ ਆਪਾਂ ਉਹਦੇ ਵਿੱਚ ਪਾਵਾਂਗੇ ਜਿਹੜੇ ਆਪਾਂ ਛੋਲੂ ਹਰੀਏ ਦਾਣੇ ਛੋਲਿਆਂ ਦੇ ਅੱਡ ਧੋ ਕੇ ਰੱਖ ਛੱਡੇ ਨੇ, ਉਦੋਂ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਹੁਣ ਮਸਾਲੇ ਨੇ ਦੇਖੋ ਬਿਲਕੁਲ ਤੇਲ ਛੱਡ ਦਿੱਤਾ ਹੈਗਾ, ਤੇ ਹੁਣ ਆਪਾਂ ਜਿਹੜੇ ਦਾਣੇ ਆਪਾਂ ਇਹਦੇ ਵਿੱਚ ਕਰ ਦੇਣੇ ਆ ਐਡ। ਤੇ ਇਹਨਾਂ ਨੂੰ ਵੀ ਆਪਾਂ ਦੋ ਤਿੰਨ ਮਿੰਟ ਐਸੇ ਤਰ੍ਹਾਂ ਹੀ ਭੁੰਨਾਂਗੇ ਪਹਿਲਾਂ ਮਸਾਲੇ ਦੇ ਵਿੱਚ। ਜੇ ਆਪਾਂ ਮਸਾਲੇ ਦੇ ਵਿੱਚ ਛੋਲੂਏ ਦੇ ਦਾਣੇ ਆਪਾਂ ਭੁੰਨੀਏ ਚੰਗੀ ਤਰ੍ਹਾਂ, ਤਾਂ ਫਿਰ ਸਬਜ਼ੀ ਹੈ ਜਿਹੜੀ ਬਹੁਤ ਟੇਸਟੀ ਬਣਦੀ ਹੈ ਤੇ ਰੰਗ ਵੀ ਬਹੁਤ ਸੋਹਣਾ ਆਉਂਦਾ ਸਬਜ਼ੀ ਦਾ ਬਣ ਕੇ। ਜੇ ਆਪਾਂ ਐਸੇ ਤਰ੍ਹਾਂ ਪਾ ਕੇ ਛੱਡ ਕੇ ਤੇ ਆਲੂ ਪਾ ਕੇ ਗ੍ਰੇਵੀ ਬਣਾ ਦਈਏ, ਤਾਂ ਫਿਰ ਉਹ ਸਬਜ਼ੀ ਉਨੀ ਵਧੀਆ ਨਹੀਂ ਬਣਦੀ ਗੀ, ਜਿੰਨੀ ਕਿ ਇਸ ਤਰ੍ਹਾਂ ਭੁੰਨ ਕੇ ਸਬਜ਼ੀ ਜ਼ਿਆਦਾ ਵਧੀਆ ਤੇ ਟੇਸਟੀ ਬਣਦੀ ਹੈਗੀ।
ਸਬਜ਼ੀ ਜਦੋਂ ਵੀ ਆਪਾਂ ਬਣਾਉਣੇ ਆ, ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਤਾਂ ਜ਼ਰੂਰ ਲੱਗ ਜਾਂਦਾ, ਪਰ ਸਬਜ਼ੀ ਇਸੇ ਮੈਥਡ ਨਾਲ ਬਣਾਈਏ ਤਾਂ ਸਬਜ਼ੀ ਬਹੁਤ ਹੀ ਵਧੀਆ ਪਰਫੈਕਟ ਸਬਜ਼ੀ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਹੁਣ ਆਪਣਾ ਮਸਾਲਾ ਅਤੇ ਜਿਹੜੇ ਛੋਲਿਆਂ ਦੇ ਦਾਣੇ ਸੀ, ਹਰੇ ਛੋਲੂਏ ਦੇ ਦਾਣੇ ਸੀ, ਉਹ ਇੱਕਦਮ ਐ ਵਧੀਆ ਭੁੱਜ ਚੁੱਕੇ ਸੀ ਅਤੇ ਆਪਾਂ ਮਸਾਲੇ ਦੇ ਵਿੱਚ ਜਿਹੜੀ ਸੀ ਗਰੇਵੀ ਬਣਾਤੀ। ਥੋੜ੍ਹੀ ਜਿਹੀ ਗਰੇਵੀ ਬਣਾ ਕੇ ਹੁਣ ਆਪਾਂ ਇਹਨੂੰ ਦੋ ਤਿੰਨ ਉਬਾਲੇ ਦਵਾਵਾਂਗੇ। ਜਿੰਨੀ ਦੇਰ ਇਹ ਚੰਗੀ ਤਰ੍ਹਾਂ ਇਹ ਰਚ ਮਿਚ ਨਹੀਂ ਜਾਂਦੇ, ਉਨੀ ਦੇਰ ਆਪਾਂ ਇਹਨੂੰ ਐਂ ਬੋਇਲ ਜੇ ਵਾਂਗੂ ਕਰ ਲਾਂਗੇ। ਥੋੜ੍ਹਾ ਜਿਹਾ ਢੱਕਣ ਮੈਂ ਲਗਾ ਕੇ ਛੱਡਤਾ, ਬੰਦ ਨਹੀਂ ਕਰਨਾ ਬਿਲਕੁਲ ਵੀ, ਸਟੀਮ ਨਹੀਂ ਦੇਣੀ ਇਹਦੇ ਵਿੱਚ, ਬਸ ਪੋਲਾ ਜਿਹਾ ਇਹਦੇ ਉੱਪਰ ਰੱਖ ਕੇ ਅਤੇ ਆਪਾਂ ਦੋ ਤਿੰਨ ਮਿੰਟ ਇਸੇ ਤਰ੍ਹਾਂ ਸੇਕ ਲਗਾ ਕੇ, ਕੁੱਕਰ ਦਾ ਢੱਕਣ ਲਗਾ ਕੇ ਇਹਨੂੰ ਸੇਕ ਲਗਾਵਾਂਗੇ। ਉਸ ਤੋਂ ਬਾਅਦ ਹੈ ਜਿਹੜੇ ਆਪਾਂ ਆਲੂ ਬਣਾ ਕੇ ਕੱਟ ਕੇ ਰੱਖੇ ਹੋਏ ਆ ਸਾਈਡ 'ਤੇ, ਉਹ ਐਡ ਕਰ ਦਾਂਗੇ। ਦੇਖੋ, ਜਿਹੜਾ ਆਪਣਾ ਗਰੇਵੀ ਬਣਾਉਣ ਤੋਂ ਬਾਅਦ ਇਹਦੇ ਵਿੱਚ ਥੋੜ੍ਹੀ ਜਿਹੀ ਅਤੇ ਆਪਾਂ ਸੇਕ ਲਗਾਇਆ, ਦੇਖੋ ਜਿਹੜੇ ਛੋਲਿਆਂ ਦੇ ਦਾਣੇ ਹੈਗੇ ਬੜੇ ਵਧੀਆ ਬਣ ਕੇ ਤਿਆਰ ਹੋ ਚੁੱਕੇ ਨੇਗੇ। ਜਿਹੜੀ ਹਰੇ ਛੋਲੂਏ ਦੀ ਸਬਜ਼ੀ ਹੁੰਦੀ ਹੈ, ਇੰਨੀ ਜ਼ਿਆਦਾ ਵਧੀਆ ਹੁੰਦੀ ਹੈ ਅਤੇ ਇੰਨੀ ਤਾਕਤਵਰ ਹੁੰਦੀ ਹੈ, ਜਿੰਨੀ ਕਿ ਆਪਾਂ ਕਹਿ ਦਿੰਦੇ ਹਾਂ ਕਾਲੇ ਛੋਲਿਆਂ ਦੀ ਸਬਜ਼ੀ ਤਾਕਤਵਰ ਹੁੰਦੀ ਹੈ, ਜਿਹੜੀ ਹਰੇ ਛੋਲਿਆਂ ਦੀ ਛੋਲੂਏ ਦੀ ਸਬਜ਼ੀ ਆਪਾਂ ਖਾਈਏ ਉਸ ਤੋਂ ਵੀ ਵੱਧ ਤਾਕਤਵਰ ਹੁੰਦੀ ਹੈ। ਜ਼ਰੂਰ ਬਣਾਉਣੀ ਚਾਹੀਦੀ ਹੈ ਆਪਾਂ ਨੂੰ ਸੀਜ਼ਨਲ ਸਬਜ਼ੀ। ਇਹ ਹੁਣ ਥੋੜ੍ਹਾ ਜਿਹਾ ਚਿਰ ਹੀ ਮਤਲਬ ਵੀ ਆਉਂਦੀ ਹੈ ਇਹ ਸਬਜ਼ੀ, ਗਰਮੀ ਸਟਾਰਟ ਹੋਣ ਤੋਂ ਪਹਿਲਾਂ, ਅਤੇ ਜਦੋਂ ਗਰਮੀ ਹੈ ਪੂਰੀ ਸਟਾਰਟ ਹੋ ਜਾਂਦੀ ਹੈ ਉਦੋਂ ਇਹ ਸਬਜ਼ੀ ਆਉਣੋਂ ਹਟ ਜਾਂਦੀ ਹੈਗੀ। ਸੀਜ਼ਨ ਦੇ ਅਕੋਰਡਿੰਗ ਇਹ ਵੱਧ ਤੋਂ ਵੱਧ ਦੋ ਜਾਂ ਢਾਈ ਮਹੀਨੇ ਹੀ ਸਬਜ਼ੀ ਆਉਂਦੀ ਹੈ। ਇਸ ਤੋਂ ਬਾਅਦ ਆਪਾਂ ਹੁਣ ਚੰਗੀ ਤਰ੍ਹਾਂ ਗਰੇਵੀ ਬਣਾਈ, ਦੋ ਗਲਾਸ ਪਾਣੀ ਦੇ ਪਾਏ। ਉਸ ਤੋਂ ਬਾਅਦ ਆਪਾਂ ਕੁੱਕਰ ਦਾ ਕਰਤਾ ਢੱਕਣ ਬੰਦ ਅਤੇ ਆਪਾਂ ਇਹਨੂੰ ਦੋ ਹਜ਼ਾਰ ਸਪੀਡ ਦੇ ਉੱਤੇ, ਦੇਖੋ ਫੁੱਲ ਸਪੀਡ ਦੇ ਉੱਪਰ ਜਿਹੜਾ ਬਣਨ ਲਈ ਛੱਡਤਾ। ਹੁਣ ਇੱਥੇ ਆਪਾਂ ਤਿੰਨ ਚਾਰ ਇਹਦੀਆਂ ਵਿਸਲਾਂ ਲਗਾਵਾਂਗੇ। ਵਿਸਲਾਂ ਲਗਾਉਣ ਤੋਂ ਬਾਅਦ ਦੇਖਾਂਗੇ ਆਪਣੀ ਸਬਜ਼ੀ ਕਿੰਨੀ ਕੁ ਬਣ ਕੇ ਤਿਆਰ ਹੋਈ ਹੈਗੀ। ਵੈਸੇ ਤਿੰਨ ਚਾਰ ਵਿਸਲਾਂ ਦੇ ਵਿੱਚ ਬਣ ਜਾਂਦੀ ਹੁੰਦੀ ਹੈਗੀ, ਕਿਉਂਕਿ ਕੱਚੇ ਹੁੰਦੇ ਆ ਦਾਣੇ ਹੁੰਦੇ ਆ ਜਿਹੜੇ ਛੋਲੂਏ ਦੇ। ਅਤੇ ਹੁਣ ਆਪਣੀ ਜਿਹੜੀ ਤਿੰਨ ਚਾਰ ਵਿਸਲਾਂ ਆ ਚੁੱਕੀਆਂ ਨੇ, ਹੁਣ ਆਪਾਂ ਸਟੀਮ ਕੱਢ ਕੇ ਕੁੱਕਰ ਦਾ ਢੱਕਣ ਚੱਕ ਕੇ ਦੇਖਦੇ ਹਾਂ ਆਪਣੀ ਸਬਜ਼ੀ ਕਿੱਦਾਂ ਦੀ ਬਣ ਕੇ ਰੈਡੀ ਹੋਈ ਹੈ। ਸਬਜ਼ੀ ਦੇਖੋ ਆਪਣੀ ਬਹੁਤ ਸੋਹਣਾ ਕਲਰ ਬਣਿਆ ਸਬਜ਼ੀ ਦਾ ਅਤੇ ਬਹੁਤ ਸੋਹਣੀ ਸਬਜ਼ੀ ਬਣੀ ਹੈ। ਬਾਕੀ ਆਪਾਂ ਚੈੱਕ ਕਰਦੇ ਹਾਂ ਸਬਜ਼ੀ ਕਿੰਨੀ ਕੁ ਬਣੀ ਹੈ ਅਤੇ ਕਿੰਨੀ ਕੁ ਹਲੇ ਕੱਚੀ ਹੈ। ਦੇਖਣ ਨੂੰ ਐਂ ਲੱਗ ਰਿਹਾ ਹੋਊਗਾ ਤੁਹਾਨੂੰ ਵੀ ਸਬਜ਼ੀ ਦੇ ਵਿੱਚ ਆਲੂ ਹੈ ਜਿਹੜੇ ਜ਼ਿਆਦਾ ਪਾਏ ਆ, ਪਰ ਇਹ ਮੈਂ ਤੁਹਾਨੂੰ ਦੱਸਦੀ ਹੈਗੀ ਇਹ ਆਲੂ ਆਪਾਂ ਜ਼ਿਆਦਾ ਕਿਉਂ ਪਾਏ ਨੇਗੇ। ਆਲੂ ਦੇਖੋ ਆਪਣੇ ਐ ਬਿਲਕੁਲ ਬਣ ਕੇ ਤਿਆਰ ਹੋ ਚੁੱਕੇ ਆ, ਬੜੇ ਹੀ ਵਧੀਆ ਪੋਲੇ ਪੋਲੇ ਜਿਹੜੇ ਆਪਾਂ ਭੰਨਦੇ ਆ ਭੰਨੇ ਜਾ ਰਹੇ ਨੇਗੇ। ਅਤੇ ਇਸੇ ਤਰ੍ਹਾਂ ਹੀ ਆਪਾਂ ਜਿਹੜੇ ਦਾਣੇ ਆ ਉਹ ਵੀ ਆਪਾਂ ਚੈੱਕ ਕਰਾਂਗੇ ਵੀ ਆਪਣੇ ਦਾਣੇ ਕਿੰਨੇ ਕੁ ਪੱਕੇ ਆ, ਕਿੰਨੇ ਕੁ ਹਲੇ ਕੱਚੇ ਨੇ। ਸਬਜ਼ੀ ਹੈ ਜਿਹੜੀ ਜੇ ਪੂਰੀ ਬਣੀ ਹੋਵੇ ਫੇਰ ਹੀ ਟੇਸਟੀ ਲੱਗਦੀ ਹੈ, ਜੇ ਕੱਚੀ ਹੋਵੇ ਤਾਂ ਉਹਦਾ ਕੋਈ ਟੇਸਟ ਨਹੀਂ ਆਉਂਦਾ ਗਾ।
ਇੱਥੇ ਹੁਣ ਮੈਂ ਸਾਈਡ ਤੇ ਕਰਕੇ ਕੜਛੀ ਤੇ ਦੇਖਿਆ, ਦਾਣੇ ਆ ਜਿਹੜੇ ਆਪਣੇ ਬਿਲਕੁਲ ਵਧੀਆ ਬਣ ਕੇ ਤਿਆਰ ਹੋ ਚੁੱਕੇ ਨੇਗੇ। ਇੱਕਦਮ ਸੌਫਟ ਸੌਫਟ ਦਾਣੇ ਹੈਗੇ ਤੇ ਦੇਖੋ, ਐ ਪੂਰੇ ਆਪਣੇ ਦਾਣੇ ਜਿਹੜੇ ਗਲ ਚੁੱਕੇ ਨੇਗੇ ਤੇ ਹੁਣ ਆਪਣੀ ਸਬਜ਼ੀ ਇੱਕਦਮ ਬਣ ਕੇ ਇਹ ਤਿਆਰ ਹੈ ਖਾਣ ਲਈ। ਤੇ ਹੁਣ ਜਿਹੜੇ ਆਪਾਂ ਫਾਲਤੂ ਆਪਾਂ ਨੂੰ ਲੱਗ ਰਹੇ ਆ ਵੀ ਜ਼ਿਆਦਾ ਹੀ ਆਲੂ ਪਾਏ ਹੋਏ ਹੈਗੇ, ਦੇਖਣ ਨੂੰ ਐਂ ਲੱਗ ਰਿਹਾ ਵੀ ਇੰਨੇ ਸਾਰੇ ਆਲੂ, ਇਹ ਆਲੂ ਆਪਾਂ ਹੌਲੀ ਹੌਲੀ ਸਾਰੇ ਕੜਛੀ ਦੀ ਸਹਾਇਤਾ ਨਾਲ ਆਪਾਂ ਮੈਸ਼ ਕਰ ਦਾਂਗੇ। ਜੇ ਤੁਸੀਂ ਚਾਹੋ ਤਾਂ ਪਹਿਲਾਂ ਵੀ ਮੈਸ਼ ਕਰਕੇ ਆਲੂ ਹੈ ਜਿਹੜੇ ਉਬਾਲ ਕੇ ਪਾ ਸਕਦੇ ਹੋ। ਜੇ ਇਸ ਤਰ੍ਹਾਂ ਆਪਾਂ ਸਬਜ਼ੀ ਦੇ ਵਿੱਚ ਆਲੂ ਹੈ ਜਿਹੜੀ ਮੈਸ਼ ਕਰਦੀ, ਇੱਕ ਤਾਂ ਸਬਜ਼ੀ 'ਚ ਪੂਰੇ ਬਣੇ ਹੁੰਦੇ ਆ, ਪੂਰਾ ਇਹਨਾਂ ਦਾ ਟੇਸਟ ਬਣ ਚੁੱਕਿਆ ਹੁੰਦਾ ਹੈ ਤੇ ਸਬਜ਼ੀ ਹੈ ਜਦੋਂ ਆਲੂ ਮੈਸ਼ ਕਰ ਦਿੰਦੇ ਹਾਂ, ਸਬਜ਼ੀ ਹੋਰ ਵੀ ਗਾੜ੍ਹੀ ਗਾੜ੍ਹੀ ਤੇ ਟੇਸਟੀ ਟੇਸਟੀ ਬਣ ਜਾਂਦੀ ਹੈ। ਨਹੀਂ ਪਤਲੀ ਪਤਲੀ ਜਿਹੀ ਸਬਜ਼ੀ ਲੱਗਦੀ ਹੈ। ਸਾਡੇ ਘਰ ਦੇ ਵਿੱਚ ਪਤਲੀ ਪਤਲੀ ਸਬਜ਼ੀ ਖਾਣੀ ਪਸੰਦ ਨਹੀਂ ਕਰਦੇ, ਇਸ ਤਰ੍ਹਾਂ ਗਾੜ੍ਹੀ ਗਾੜ੍ਹੀ ਜਿਹੀ ਸਬਜ਼ੀ ਪਸੰਦ ਕਰਦੇ। ਦੇਖੋ ਹੁਣ ਮੈਂ ਕਿੰਨੇ ਸਾਰੇ ਆਲੂ ਹੈ ਜਿਹੜੇ ਇਹਦੇ ਵਿੱਚ ਮੈਸ਼ ਕਰਤੇ ਨੇਗੇ। ਜਦੋਂ ਆਪਾਂ ਜੇ ਕਿਸੇ ਨੂੰ ਆਪਾਂ ਇਸ ਤਰ੍ਹਾਂ ਹੀ ਪਰੋਸੀਏ ਤਾਂ ਕਿਸੇ ਨੂੰ ਆਏਂ ਨਹੀਂ ਪਤਾ ਲੱਗਣਾਗਾ ਵੀ ਤੁਸੀਂ ਆਲੂ ਮੈਸ਼ ਕੀਤੇ, ਬਣੇ ਬਣਾਏ ਮੈਸ਼ ਕੀਤੇ ਆ ਕਿ ਤੁਸੀਂ ਪਹਿਲਾਂ ਮੈਸ਼ ਕਰਕੇ ਪਾਏ ਆ, ਉਬਾਲ ਕੇ ਪਾਏ ਆ। ਹੁਣ ਸਬਜ਼ੀ ਆਪਣੀ ਜਿਹੜੀ ਬਣ ਕੇ ਹੋ ਗਈ ਸੀ ਤਿਆਰ ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਇੱਕ ਡੋਂਗੇ ਦੇ ਵਿੱਚ ਸਰਵ ਕਰਨ ਦੇ ਲਈ। ਪਹਿਲਾਂ ਉਸ ਤੋਂ ਆਪਾਂ ਪਾਵਾਂਗੇ ਇਹਦੇ ਵਿੱਚ ਧਨੀਆ ਬਰੀਕ ਬਰੀਕ ਕੱਟ ਕੇ। ਧਨੀਏ ਤੋਂ ਬਿਨਾਂ ਜਾਂ ਮੇਥੀ ਤੋਂ ਬਿਨਾਂ ਕੋਈ ਸਬਜ਼ੀ ਦਾ ਟੇਸਟ ਵੀ ਨਹੀਂ ਵਧੀਆ ਲੱਗਦਾ ਗਾ। ਅੱਜ ਕੱਲ੍ਹ ਜਿਹੜਾ ਸੀਜ਼ਨ ਹੈ ਧਨੀਏ ਦਾ ਸੀਜ਼ਨ ਹੈ, ਇਸ ਕਰਕੇ ਆਪਾਂ ਇਹਦੇ ਵਿੱਚ ਧਨੀਆ ਹੀ ਐਡ ਕਰਾਂਗੇ। ਹਾਂਜੀ, ਇਹ ਮੇਰੇ ਘਰ ਦਾ ਗ੍ਰੀਨ ਗ੍ਰੀਨ ਧਨੀਆ ਜਿਹੜਾ ਮੈਂ ਕੱਟ ਕੇ ਧੋ ਕੇ ਤੇ ਰੱਖ ਲਿਆ ਸੀ ਤੇ ਹੁਣ ਆਪਾਂ ਸਬਜ਼ੀ ਦੇ ਵਿੱਚ ਕਰ ਦਾਂਗੇ ਮਿਕਸ। ਧਨੀਆ ਪਾਉਣ ਨਾਲ ਸਬਜ਼ੀ ਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਬਣ ਗਿਆ। ਦੇਖੋ ਆਪਣੀ ਸਬਜ਼ੀ ਹੈ ਜਿਹੜੀ ਇੱਕਦਮ ਪਰਫੈਕਟ ਹੁਣ ਹੋ ਗਈ ਹੈ ਤਿਆਰ ਤੇ ਇਹਨੂੰ ਹੁਣ ਆਪਾਂ ਸਰਵ ਕਰਨ ਲਈ ਕੱਢ ਲਈ ਇੱਕ ਬਾਉਲ ਦੇ ਵਿੱਚ। ਬਾਉਲ ਦੇ ਵਿੱਚ ਕੱਢ ਕੇ ਆਪਾਂ ਫਿਰ ਆਪਾਂ ਕਰਾਂਗੇ ਸਰਵ ਤੇ ਰੋਟੀ ਨਾਲ ਖਾਵਾਂਗੇ। ਅਸੀਂ ਸਬਜ਼ੀ ਰੋਟੀ ਨਾਲ ਖਾਵਾਂਗੇ, ਤੁਸੀਂ ਚਾਹੋ ਪਰਾਂਠੇ ਨਾਲ ਖਾਓ, ਚਾਹੇ ਪੂਰੀ ਨਾਲ ਖਾਓ ਤੇ ਚਾਹੇ ਨਾਨ ਨਾਲ, ਚਾਵਲ ਨਾਲ, ਤੁਹਾਡਾ ਮਨ ਹੈ, ਜਿੱਦਾਂ ਤੁਹਾਡਾ ਮਨ ਹੋਵੇ ਤੁਸੀਂ ਉਸ ਤਰ੍ਹਾਂ ਖਾ ਸਕਦੇ ਹੋ। ਬਾਕੀ ਗ੍ਰੇਵੀ ਵਾਲੀ ਸਬਜ਼ੀ ਹੈ ਜਿਹੜੀ ਹਰੇਕ ਨਾਲ ਹੀ ਖਾਧੀ ਜਾਂਦੀ ਹੈ, ਚਾਵਲਾਂ ਨਾਲ ਵੀ ਖਾਧੀ ਜਾਂਦੀ ਹੈ, ਰੋਟੀ ਨਾਲ ਵੀ, ਮਾਰਨਿੰਗ, ਈਵਨਿੰਗ, ਨਾਈਟ, ਜਿਹੜੇ ਟਾਈਮ ਮਰਜ਼ੀ ਖਾਓ। ਸਬਜ਼ੀ ਆਪਣੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਈ ਹੈ ਤੇ ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।